NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੱਛਮੀ ਹਲਕੇ ਵਿੱਚ ਸਿਆਸੀ ਜੋਸ਼ ਸਪਸ਼ਟ ਸੀ ਅਤੇ ਭਾਜਪਾ ਉਮੀਦਵਾਰ ਜੀਵਨ ਗੁਪਤਾ ਆਗਾਮੀ ਜਿਮਨੀ ਚੋਣ ਲਈ ਆਪਣੀ ਮੁਹਿੰਮ ਵਿੱਚ ਕਈ ਕੋਈ ਕਸਰ ਨਹੀਂ ਛੱਡ ਰਹੇ। ਦੁਪਹਿਰ ਨੂੰ ਉਹਨਾਂ ਨੇ ਮੀਟਿੰਗ ਦੀ ਇੱਕ ਮਹੱਤਵਪੂਰਨ ਲੜੀ ਵਿੱਚ ਹਿੱਸਾ ਲਿਆ, ਜਿਸ ਨਾਲ ਉਹਨਾਂ ਨੇ ਭਾਈਚਾਰੇ ਦੇ ਵੱਖ-ਵੱਖ ਪ੍ਰਭਾਵਸ਼ਾਲੀ ਵਰਗਾਂ ਤੱਕ ਆਪਣੀ ਪਹੁੰਚ ਵਧਾਈ। ਉਹਨਾਂ ਦਾ ਪਹਿਲਾ ਪੜਾਅ ਖੇਤਰ ਦੀ ਇੱਕ ਪ੍ਰਮੁੱਖ ਸਿਹਤ ਸੰਸਥਾ ਮੈਡੀਵੇਜ਼ ਹਸਪਤਾਲ ਸੀ। ਗੁਪਤਾ ਡਾਕਟਰੀ ਭਾਈਚਾਰੇ ਦਾ ਸਮਰਥਨ ਹਾਸਲ ਕਰਨ ਲਈ ਉਤਸੁਕ ਸਨ। ਉਹਨਾਂ ਦੇ ਮਹੱਤਵਪੂਰਨ ਪ੍ਰਭਾਵ ਨੂੰ ਸਮਝਦੇ ਹੋਏ ਉਹਨਾਂ ਦਾ ਇੱਕ ਪ੍ਰਮੁੱਖ ਸ਼ਖਸੀਅਤਾਂ ਨੇ ਨਿੱਘਾ ਸਵਾਗਤ ਕੀਤਾ, ਜਿਨ੍ਹਾਂ ਵਿੱਚ ਡਾਕਟਰ ਸਤੀਸ਼ ਜੈਨ, ਡਾਕਟਰ ਭਗਵੰਤ ਸਿੰਘ ਅਤੇ ਡਾਕਟਰ ਰਵਿੰਦਰ, ਹਸਪਤਾਲ ਦੇ ਸਟਾਫ ਦੇ ਇੱਕ ਹੋਰ ਸਤਿਕਾਰਤ ਮੈਂਬਰ ਸ਼ਾਮਲ ਸਨ। ਗੱਲਬਾਤ ਆਸਾਨੀ ਨਾਲ ਹੋਈ, ਜਿਸ ਵਿੱਚ ਸਿਹਤ ਸੰਭਾਲ ਖੇਤਰ ਦੀਆਂ ਲੋੜਾਂ ਅਤੇ ਹਲਕੇ ਵਿੱਚ ਮੈਡੀਕਲ ਸਹੂਲਤਾਂ ਨੂੰ ਬਿਹਤਰ ਬਣਾਉਣ ਲਈ ਗੁਪਤਾ ਦੇ ਦ੍ਰਿਸ਼ਟੀਕੋਣ ਤੇ ਧਿਆਨ ਕੇਂਦਰਿਤ ਕੀਤਾ ਗਿਆ। ਡਾਕਟਰ ਨੇ ਬਦਲੇ ਵਿੱਚ ਆਪਣੀਆਂ ਚਿੰਤਾਵਾਂ ਪ੍ਰਗਟ ਕੀਤੀਆਂ ਤੇ ਸੁਝਾਅ ਦਿੱਤੇ ਕਿ ਮੀਟਿੰਗ ਦੇ ਅੰਤ ਤੱਕ ਭਾਈਚਾਰਕ ਸਾਂਝ ਦੀ ਇੱਕ ਸਪਸ਼ਟ ਭਾਵਨਾ ਸਥਾਪਿਤ ਹੋ ਚੁੱਕੀ ਹੈ। ਡਾਕਟਰ ਜੈਨ, ਡਾਕਟਰ ਸਿੰਘ ਅਤੇ ਡਾਕਟਰ ਰਵਿੰਦਰ ਸਾਰਿਆਂ ਨੇ ਗੁਪਤਾ ਨੂੰ ਆਪਣੇ ਸਮਰਥਨ ਦਾ ਭਰੋਸਾ ਦਿੱਤਾ। ਦਿਨ ਵਿੱਚ ਬਾਅਦ ਵਿੱਚ ਗੁਪਤਾ ਦੀ ਅਹਿਮ ਮੁਹਿੰਮ ਅਗਰ ਨਗਰ ਦੀਆਂ ਗਲੀਆਂ ਵਿੱਚ ਲੈ ਕੇ ਗਈ, ਜਿੱਥੇ ਉਹਨਾਂ ਨੇ ਰਜੇਸ਼ ਗਰਗ ਦੀ ਰਿਹਾਇਸ਼ ਤੇ ਇੱਕ ਹੋਰ ਮਹੱਤਵਪੂਰਨ ਮੀਟਿੰਗ ਕੀਤੀ। ਗੁਪਤਾ ਨੇ ਹਾਜ਼ਰੀਨ ਨੂੰ ਸੰਬੋਧਨ ਕੀਤਾ, ਪੱਛਮੀ ਹਲਕੇ ਲਈ ਆਪਣਾ ਏਜੰਡਾ ਪੇਸ਼ ਕੀਤਾ, ਜਿਸ ਵਿੱਚ ਵਿਕਾਸ, ਬੁਨਿਆਦੀ ਢਾਂਚੇ ਤੇ ਸਥਾਨਕ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤਾ ਗਿਆ, ਜੋ ਨਿਵਾਸੀਆਂ ਨਾਲ ਡੂੰਘਾਈ ਨਾਲ ਜੁੜੇ ਹੋਏ ਸਨ। ਉਹਨਾਂ ਨੇ ਧਿਆਨ ਨਾਲ ਸੁਣਿਆ ਜਦੋਂ ਵਿਅਕਤੀ ਨੇ ਆਪਣੇ ਦ੍ਰਿਸ਼ਟੀਕੋਣ ਤੇ ਚਿੰਤਾਵਾਂ ਸਾਂਝੀਆਂ ਕੀਤੀਆਂ। ਮੀਟਿੰਗ ਇੱਕ ਮਜ਼ਬੂਤ ਇਕਜੁੱਟਤਾ ਦੇ ਪ੍ਰਦਰਸ਼ਨ ਵਿੱਚ ਸਮਾਪਤ ਹੋਈ। ਰਜੇਸ਼ ਗਰਗ ਅਤੇ ਉੱਥੇ ਮੌਜੂਦ ਸਾਰੇ ਲੋਕਾਂ ਨੇ ਜੀਵਨ ਗੁਪਤਾ ਨੂੰ ਆਪਣੇ ਪੂਰੇ ਸਮਰਥਨ ਦਾ ਸਪਸ਼ਟ ਭਰੋਸਾ ਵੀ ਦਿੱਤਾ।